PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਫਗਵਾੜਾ ਵਿੱਚ ਹੋਈ ਬਾਈ ਗਊ ਹੱਤਿਆ ਦੇ ਰੋਸ ਵਜੋਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਅਤੇ ਸੂਬਾ ਉਪ ਪ੍ਰਧਾਨ ਰੋਹਿਤ ਮਹਿੰਗੀ ਦੀ ਅਗਵਾਈ ਹੇਠ ਸ਼ਿਵ ਸੈਨਿਕਾਂ ਵੱਲੋਂ ਬੱਸ ਸਟੈਂਡ ਦੀਨਾਨਗਰ ਵਿੱਚ ਰੋ- ਜ਼ੋਰਦਾਰ ਰੋਸ ਪ੍ਰਦਰਸ਼ਨ ਕਰਦੇ ਹੋਏ ਪੁਤਲਾ ਫੂਕਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਪ੍ਰਧਾਨ ਹਨੀ ਮਹਾਜਨ, ਉਪ ਪ੍ਰਧਾਨ ਰੋਹਿਤ ਮਹਿੰਗੀ, ਪੰਜਾਬ ਯੂਥ ਬੁਲਾਰਾ ਅਜੇ ਕੁਮਾਰ, ਜ਼ਿਲ੍ਹਾ ਪ੍ਰਧਾਨ ਸ਼ਿਵਮ ਠਾਕੁਰ, ਜ਼ਿਲ੍ਹਾ ਉਪ ਪ੍ਰਧਾਨ ਰਾਮ ਲਾਲ, ਅਨੁਰਾਗ ਮਲਹੋਤਰਾ ਸਮੇਤ ਹੋਰ ਬੁਲਾਰਿਆਂ ਨੇ ਕਿਹਾ ਕਿ ਗਊਆਂ ਦੀ ਹੱਤਿਆ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਅਤੇ ਭੜਕਾਊ ਭਾਸ਼ਣ ਦੇਣ ਵਾਲੇ ਬਲਜਿੰਦਰ ਪਰਵਾਨਾ ਖਿਲਾਫ ਕੇਸ ਦਰਜ ਕੀਤਾ ਜਾਵੇ। ਆਗੂਆਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਦੋਸ਼ੀ ਜਲਦੀ ਗ੍ਰਿਫਤਾਰ ਨਾ ਕੀਤੇ ਗਏ ਤਾਂ ਪੰਜਾਬ 'ਚ ਹੋਰ ਮਾਹੌਲ ਖਰਾਬ ਹੋ ਸਕਦਾ ਹੈ। ਦੇਖੋ ਦੀਨਾਨਗਰ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਇਹ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਗਊਆਂ ਦੀ ਹੱਤਿਆ ਕੀਤੀ ਗਈ ਹੈ ਪੰਜਾਬ ਦੇ ਵਿੱਚ, ਕੀ ਕਹੋਗੇ ਇਹਦੇ ਬਾਰੇ?
ਦੇਖੋ, ਪਹਿਲਾਂ ਸਰਹੰਦ ਦੇ ਵਿੱਚ ਗਊਆਂ ਦੀ ਹੱਤਿਆ ਕੀਤੀ ਗਈ, ਹੁਣ ਪਰਸੋਂ ਕੱਲ ਸਵੇਰੇ ਫਗਵਾੜਾ ਦੇ ਵਿੱਚ ਬਾਈ ਗਊਆਂ ਨੂੰ ਜ਼ਹਿਰ ਦੇ ਦਿੱਤਾ ਗਿਆ। ਕਿ ਪੰਜਾਬ ਦੇ ਵਿੱਚ ਕਿਹੜੀ ਸਾਜ਼ਿਸ਼ ਚੱਲਦੀ ਹੈ? ਪੰਜਾਬ ਦੇ ਵਿੱਚ ਲਗਾਤਾਰ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਪਰਵਾਨੇ ਵੱਲੋਂ ਜਿਹੜੀ ਬਕਵਾਸ ਕੀਤੀ, ਹੁਣ ਗਊ ਹੱਤਿਆ ਜਿਹੜੀ ਹੈ ਉਹ ਬਹੁਤ ਮੰਦਭਾਗੀ ਘਟਨਾ ਫਗਵਾੜੇ ਵਿੱਚ ਹੋਈ। ਕੱਲ ਫਗਵਾੜਾ ਬੰਦ ਰਿਹਾ, ਪਰ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਗਊ ਹੱਤਿਆ, ਜਿਸ ਬੰਦੇ ਨੇ ਵੀ ਗਊਆਂ ਨੂੰ ਜ਼ਹਿਰ ਦੇ ਕੇ ਮਾਰਿਆ, ਉਹ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇੰਨੀ ਬਦਮਾਸ਼ੀ, ਜਦੋਂ ਚਾਹੇ ਗਊਆਂ ਦੀ ਹੱਤਿਆ ਹੋ ਰਹੀ ਹੈ, ਗਊਆਂ ਨੂੰ ਵੱਢ ਵੱਢ ਕੇ ਉਹਨਾਂ ਦੇ ਅੰਗ ਸੁੱਟੇ ਜਾ ਰਹੇ ਨੇ। ਪਹਿਲਾਂ ਸਰਹੰਦ ਦੇ ਵਿੱਚ ਹੋਈ, ਪਿੱਛੇ ਜਿਹੇ ਪਠਾਨਕੋਟ 'ਚ ਹੋਈ, ਕੱਲ ਬਾਈ ਗਊਆਂ ਨੂੰ ਜ਼ਹਿਰ ਦਿੱਤਾ ਗਿਆ। ਫਿਰ ਬਟਾਲੇ ਦੇ ਵਿੱਚ ਵੀ ਇੱਕ ਵਾਰ ਗਊਆਂ ਨੂੰ ਗਊਸ਼ਾਲਾ ਦੇ ਵਿੱਚ ਜ਼ਹਿਰ ਦਿੱਤਾ ਗਿਆ। ਇਹ ਕੌਣ ਲੋਕ ਨੇ? ਮੈਂ ਸਰਕਾਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜਲਦ ਤੋਂ ਜਲਦ ਉਹਨੂੰ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਚਾਹੀਦਾ। ਉਹਦੇ ਪਿੱਛੇ ਕਿਹਦੀ ਮਨਸ਼ਾ ਹੈ? ਕੌਣ ਆ ਉਹਦੇ ਪਿੱਛੇ ਕਿ ਜਿਹਨੇ ਗਊਆਂ ਨੂੰ ਜ਼ਹਿਰ ਦਿੱਤਾ ਹੈ? ਦੂਸਰਾ, ਹਾਲੇ ਤੱਕ ਬਲਜਿੰਦਰ ਪਰਵਾਨੇ ਤੇ ਪਰਚਾ ਦਰਜ ਨਹੀਂ ਹੋਇਆ ਜਿਹੜੀ ਹੇਟ ਸਪੀਚ ਕੀਤੀ ਆ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਜਲਦ ਤੋਂ ਜਲਦ ਉਹਦੇ ਖਿਲਾਫ ਮਾਮਲਾ ਦਰਜ ਕੀਤਾ ਜਾਣਾ ਚਾਹੀਦਾ।
ਪ- ਪ੍ਰਧਾਨ ਜੀ, ਕੀ ਲੱਗਦਾ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਵਿਗਾੜਨ ਦੇ ਲਈ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਦੀ ਹਰਕਤਾਂ ਕੀਤੀ ਜਾ ਰਹੀ ਹੈ, ਕੀ ਲੱਗਦਾ ਆਉਣ ਵਾਲਾ ਸਮੇਂ ਕਿੱਦਾਂ ਦਾ ਹੋਏਗਾ?
ਦੇਖੋ, ਪੰਜਾਬ ਦੇ ਹਾਲਾਤ ਬਿਲਕੁਲ ਵਿਗਾੜਨ ਦੀ ਸਾਜ਼ਿਸ਼ ਹੈ, ਜਿੱਦਾਂ ਸੁਖਬੀਰ ਬਾਦਲ ਤੇ ਹਮਲਾ, ਪਰਵਾਨੇ ਵੱਲੋਂ ਹੇਟ ਸਪੀਚ, ਕਈ ਥਾਵਾਂ ਦੇ ਉੱਤੇ ਬਲਾਸਟ ਹੋ ਰਹੇ ਨੇ ਥਾਣਿਆਂ 'ਚ। ਇਹ ਬਿਲਕੁਲ ਪੰਜਾਬ ਨੂੰ ਜਿਹੜੀ ਹੈ ਤੋੜਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਜਿਹੜੀ ਗਊਆਂ ਦੀ ਹੱਤਿਆ ਹੋਈ ਹੈ, ਇਹਦੇ ਪਿੱਛੇ ਕਿਹੜੀ ਸਾਜ਼ਿਸ਼ ਹੈ, ਪਰਦਾਫਾਸ਼ ਹੋਣਾ ਚਾਹੀਦਾ।